ਮੇਰਾ ਨਾਮ ਰੇਸ਼ਮ ਸਿੰਘ ਗਿੱਲ ਹਾਂ ਸੁਭਾ ਪ੍ਰਧਾਨ ਪੰਜਾਬ ਰੂਡੇ ਪਣਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਸੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ ਮੇਨ ਇਹ ਆ ਕਿ ਅਸੀਂ ਆਮ ਜਨਤਾ ਦੀ ਕਚਹਿਰੀ ਚ ਪਹੁੰਚੇ ਕਿਉਂਕਿ ਜਿੱਥੇ ਸਰਕਾਰ ਬਦਨਾਮ ਕਰਦੀ ਮਲਾਜਮਾਂ ਨੂੰ ਕਿ ਇਹ ਧਰਨੇ ਮਜਾਰੇ ਹੜਤਾਲਾਂ ਕਰਦੇ ਆ ਅਸੀਂ 55 ਤੋਂ ਪਲੱਸ ਮੀਟਿੰਗਾਂ ਸਰਕਾਰ ਨਾਲ ਕਰ ਚੁੱਕੇ ਜਿੰਦੇ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ ਪਰੰਤੂ ਕੋਈ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਨਿਕਲਿਆ ਉਲਟਾ ਸਰਕਾਰ ਦਿਵਾਲੀ ਤੇ ਮੁਲਾਜ਼ਮਾਂ ਨੂੰ ਆਸ ਹੁੰਦੀ ਆ ਕਿ ਕੋਈ ਦਿਨ ਧਿਆਰ ਤੇ ਸਰਕਾਰ ਕੋਈ ਨਾ ਕੋ ਸਾਡਾ ਹੱਲ ਕੱਢੂ ਸਰਕਾਰ ਕਿਲੋਮੀਟਰ ਸਕੀਮ ਬਸਾਂ ਦਾ ਤੋਹਫਾ ਲੈ ਕੇ ਆਈ ਜਿਹੜੀ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੀਆਂ ਬਸਾਂ ਪਾਉਣ ਜਾ ਰਹੀ ਆ ਸੋ ਪਹਿਲਾਂ ਤੋਂ ਹੀ ਪੀਆਰਟੀਸੀ ਦੇ ਵਿੱਚ ਪ੍ਰਾਈਵੇਟ ਬਸਾਂ ਉਹ ਚੱਲ ਰਹੀਆਂ ਨੇ ਵੱਲ ਉਹ ਬਸਾਂ ਸੋਹੰਦਾ ਅੰਕੜਾ ਹੈ ਕਿ 42 ਰੁਪਏ ਰਸੀਟ ਓਵਰ ਆਲ ਹੁੰਦੀ ਆ ਰਹੀ ਆ ਜਦ ਕਿ ਉਹਨਾਂ ਖਰਚ ਉਹਨਾਂ ਦਾ ਖਰਚਾ ਬਸਾਂ ਦਾ ਜਿਹੜਾ ਵਾ ਚਲਾਉਣ ਦਾ ਉਹ 65 ਰੁਪਏ ਕਹਿਣ ਤੋਂ ਭਾਵੇਂ ਉਹਨਾਂ ਬਸਾਂ ਨੂੰ ਚਲਾਉਣ ਵਾਸਤੇ ਸਾਨੂੰ ਲਗਭਗ 20 ਬਾਈ ਰੁਪਏ ਜਿਹੜਾ ਉਹ ਘਾਟਾ ਪੈ ਰਿਹਾ ਜੇ ਚੱਲ ਰਹੀਆਂ ਜੇ ਬੰਦ ਹੋ ਜਾਂਦੇ ਉਹ ਘਾਟਾ ਬੰਦ ਹੋ ਜੇ ਸੋ ਨਾਲ ਦੀ ਨਾਲ ਘਾਟਾ ਤਾਂ ਪੈਂਦਾ ਹੀ ਪੈਂਦਾ ਉਹਦੇ ਉਲਟ ਕੀ ਆ ਕਿ ਪ੍ਰਾਈਵੇਟ ਆਪਰੇਟਰ ਹੈ ਜਿਹੜਾ ਉਹ 1 ਕਿਲੋਮੀਟਰ ਬੱਸ ਦੇ ਪ੍ਰਤੀ ਕਿਲੋਮੀਟਰ ਦੇ 30 ਤੋਂ 35 ਰੁਪਏ ਜਿਹੜੇ ਵਾਹ ਲੋ ਬੱਸ ਦੇ ਲੈ ਕੇ ਜਾਏਗਾ ਸੋ ਉਸ ਹਿਸਾਬ ਨਾਲ 800 ਤੋਂ ਪਲੱਸ ਕਿਲੋਮੀਟਰ ਜਿਹੜਾ ਰੋਜ਼ਾਨਾ ਦਾ ਉਹਦਾ ਕਿਰਾਇਆ ਜਾਂਦਾ ਬੱਸ ਦਾ ਕਹਿਣ ਤੋਂ ਭਾਵ ਕਿ ਵੱਡੇ ਪੱਧਰ ਤੇ 24-25000 ਰੁਪਏ ਰੋਜ਼ਾਨਾ ਦਾ ਕਹਿ ਸਕਦੇ ਆਸੀਂ ਵੀ ਜਿਹੜਾ ਉਹ ਲੇਜੰਦਾ ਵਾ ਸੋ ਇਸ ਘਾਟੇ ਕਾਰਨ ਅਸੀਂ ਕਹਿ ਰਹੇ ਆ ਕਿ ਮਹਿਕਮਾ ਜਿਹੜਾ ਵਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰੋੜਾ ਰੁਪਇਆ ਜਿਹੜਾ ਵਾ ਇੱਕ ਬੱਸ ਪਾ ਕੇ ਪ੍ਰਾਈਵੇਟ ਆਪਰੇਟਰ ਕਰੋੜ ਰੁਪਏ ਦੀ ਬੱਸ ਪਾ ਕੇ ਲਗਭਗ 6-7 ਕਰੋੜ ਰੁਪਇਆ ਪੰਜਾਂ ਸਾਲਾਂ ਚ ਲੈ ਜਾਂਦਾ ਨਾਲ ਬੱਸ ਵੀ ਲੈ ਜਾਂਦਾ ਸੋ ਸਾਡੀ ਮੰਗ ਹੈ ਕਿ ਸਰਕਾਰੀ ਬੱਸਾਂ ਪਾਈਆਂ ਜਾਣ ਪਰੰਤੂ ਸਰਕਾਰ ਨਿਰੰਤਰ ਜਦੋਂ ਦੀ ਸੱਦਾ ਚਾਹੀ ਆ ਪਿਛਲੇ 4 ਸਾਲਾਂ ਚ 400 ਤੋਂ ਪਲੱਸ ਸਰਕਾਰੀ ਬੱਸ ਕੰਡਮ ਹੋ ਚੁੱਕੀ ਆ ਸਰਕਾਰ ਨੇ ਇੱਕ ਵੀ ਬੱਸ ਸਰਕਾਰੀ ਨਹੀਂ ਪਾਈ ਕੱਚੇ ਮੁਲਾਜ਼ਮ ਉਸੇ ਦੇ ਤਰੀਕੇ ਨਾਲ ਕੱਚੇ ਦੇ ਕੱਚੇ ਨੇ ਕੋਈ ਪੱਕਾ ਨਹੀਂ ਕੀਤਾ ਠੇਕੇਦਾਰ ਲਿਆ ਲਿਆ ਕੇ ਸਰਕਾਰ ਚੌਥਾ ਠੇਕੇਦਾਰ ਆ ਗਿਆ ਸਾਡੇ ਵਿਭਾਗ ਪਣ ਬੱਸ ਚ ਕਿਹਕੇ ਦਾ ਲਿਆ ਲਿਆ ਕਿ ਇਹਨਾਂ ਦੇ ਥਰੂ ਲੁੱਟ ਕਰਾ ਰਹੀ ਆ ਸੋ ਅਸੀਂ ਚਾਹੁੰਦੇ ਆ ਕਿ ਇਹ ਲੁੱਟ ਬੰਦ ਹੋਵੇ ਚਾਹੇ ਕਿਲੋਮੀਟਰ ਸਕੀਮ ਬਸਾਂ ਦੇ ਤਹਿਤ ਚਾਹੇ ਠੇਕੇਦਾਰ ਤਹਿਤ ਆ ਠੇਕੇਦਾਰ ਨੂੰ ਬਾਹਰ ਕੱਢ ਕੇ ਮੁਲਾਜ਼ਮ ਕੋ ਟੱਕ ਤੇ ਕੀਤੇ ਜਾਂ ਪੱਕੇ ਹੋਣ ਮੁਲਾਜ਼ਮ ਸੋ ਜੀਐਸਟੀ ਜਾ ਰਹੀ ਉਹ ਬਚੇ ਸੋ ਇਹ ਕਿਲੋਮੀਟਰ ਬਸਾਂ ਦੇ ਖਿਲਾਫ ਜਿਹੜਾ ਵਾ ਜਿਹੜਾ ਕੋਹਾੜਾ ਸਾਡੇ ਤੇ ਸਰਕਾਰ ਲੈ ਕੇ ਸਾਡੇ ਵਿਭਾਗ ਦਾ ਨਿਜੀਕਰਨ ਕਰਨ ਲੱਗੀ ਆ ਇਹਦੇ ਖਿਲਾਫ 23 ਤਰੀਕ ਨੂੰ ਵਾਲਵੋ ਤੇ ਐਚਬੀਐਸਸੀ ਦਾ ਟੈਂਡਰ ਖੁੱਲਣਾ ਵਾ ਅਸੀਂ ਅੱਜ ਐਲਾਨ ਕੀਤਾ ਥੋ ਕਿ ਅਸੀਂ 23 ਤਰੀਕ ਨੂੰ ਸੰਪੂਰਨ ਰੂਪ ਦੇ ਵਿੱਚ 12 ਵਜੇ ਤੋਂ ਬਾਅਦ ਕਿਉਂਕਿ 2 ਵਜੇ ਟੈਂਡਰ ਜੇ 2 ਵਜੇ ਤੱਕ 12 ਵਜੇ ਤੱਕ ਸਰਕਾਰ ਸਾਨੂੰ ਫਾਈਨਲ ਨਹੀਂ ਕਰਦੀ ਕਿ ਟੈਂਡਰ ਰੱਦ ਹੋ ਗਿਆ ਤਾਂ 12 ਵਜੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਏਗਾ ਰੋਡ ਬਲੌਕ ਹੋਣਗੇ ਤੇ ਉਹਦੇ ਨਾਲ ਨਾਲ ਹੀ ਅਗਲਾ ਪ੍ਰੋਗਰਾਮ ਹੋਏਗਾ ਕਿ ਅਸੀਂ ਜਿਹੜਾ 23 ਤਰੀਕ ਤੋਂ ਬਾਅਦ 24 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਦੀ ਰਿਹੈਸ਼ ਤੇ ਸੰਪੂਰਨ ਮੁਲਾਜ਼ਮ ਹੜਤਾਲ ਕਰਕੇ ਚੰਡੀਗੜ੍ਹ ਵਿਖੇ ਪਹੁੰਚਣਗੇ ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਟੈਂਡਰ ਆ ਇਹ ਤੁਰੰਤ ਰੱਦ ਕੀਤਾ ਜਾਵੇ ਪਲੱਸ ਨਾਲ ਦੀ ਨਾਲ ਸਧਾਰਨ ਬੱਸਾਂ ਦਾ ਟੈਂਡਰ 17 ਤਰੀਕ ਨੂੰ ਅਗਲੇ ਮਹੀਨੇ ਨੂੰ ਪੀਆਰਟੀਸੀ ਦੇ ਵਿੱਚ ਲਗਾਇਆ ਗਿਆ ਉਹ ਖੁੱਲਣ ਜਾ ਰਿਹਾ ਸੋ ਦੋਨਾਂ ਹੀ ਵਿਭਾਗਾਂ ਦੇ ਵਿੱਚ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਉਹ ਬੰਦ ਕੀਤੀਆਂ ਜਾਣ ਕਿਉਂਕਿ ਇਹ ਬੱਸਾਂ ਪ੍ਰਾਈਵੇਟ ਘਰਾਣਿਆਂ ਦੀਆਂ ਨੇ ਉਹ ਕਾਰਪੋਰਟ ਘਰਾਣੇ ਜਿਨ੍ਹਾਂ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਇਹਨਾਂ ਨੂੰ ਬੰਦ ਕਰਾਂਗੇ ਇਹਨਾਂ ਨੂੰ ਤਾਲੇ ਲਾਵਾਂਗੇ ਔਰਪੜ ਦੀਆਂ ਬਾਦਲਾਂ ਦੀਆਂ ਦੀਪ ਵਾਲਿਆਂ ਦੀਆਂ ਜਿਹੜਾ ਜੁਹਾਰ ਵਾਲਿਆਂ ਦੀ ਬੱਸਾਂ ਬੰਦ ਕਰਾਂਗੇ ਉਹਨਾਂ ਬੱਸਾਂ ਨੂੰ ਮਾਰਕਾ ਲਾ ਕੇ ਪੰਜਾਬ ਰੋਡਵੇ ਦਾ ਪੀਆ ਆਰਟੀਸੀ ਦਾ ਸਰਕਾਰੀ ਪਰਮੰਡਾ ਤੇ ਚਲਾ ਕੇ ਮੋٹے ਪੱਧਰ ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣ ਦੀ ਤਿਆਰੀ ਆ ਸੋ ਅਸੀਂ ਇਹਦੇ ਖਿਲਾਫ ਸੰਘਰਸ਼ ਜਿਹੜਾ ਉਹ 23 ਤਰੀਕ ਨੂੰ ਤੇ 17 ਤਰੀਕ ਨੂੰ ਜਿਹੜੇ ਟੈਂਡਰ ਖੁੱਲਦੇ ਆ ਤੇ ਤੁਰੰਤ ਅਸੀਂ ਚੱਕਾ ਜਾਮ ਕਰਕੇ ਮੁਕੰਮਲ ਰੂਪ ਚ ਹੜਤਾਲ ਕਰਾਂਗੇ ਨਾਲ ਦੀ ਨਾਲ ਹੀ ਜਿਹੜੇ ਇਲੈਕਸ਼ਨ ਆ ਰਿਹਾ ਤੰਤਾਂ ਚ ਉੱਥੇ ਅਸੀਂ 25 ਤੇ 26 ਤ ਪੰਫਲੈਟ ਬਣਾ ਕੇ ਚੋਣ ਪ੍ਰਚਾਰ ਦੇ ਵਿੱਚ ਜਾਵਾਂਗੇ ਤੇ ਸਰਕਾਰ ਦੇ ਖਿਲਾਫ ਪ੍ਰਚਾਰ ਕਰਕੇ ਆਵਾਂਗੇ ਕਿ ਸਰਕਾਰ ਸਾਡੇ ਵਿਭਾਗਾਂ ਦਾ ਨਿੱਜੀਕਰਨ ਕਰ ਰਹੀ ਆ ਜਿਹੜੀ ਸਰਕਾਰ ਕਹਿੰਦੀ ਸੀ ਆਮ ਘਰਾਂ ਦੀ ਉਹ ਕਾਰਪੋਰੇਟ ਘਰਾਣਿਆਂ ਦੇ ਘਰਾਂ ਦੀ ਸਰਕਾਰ ਬਣ ਚੁੱਕੀ ਆ ਸਾਡੇ ਵਿਭਾਗਾਂ ਦੀ ਲੁੱਟ ਆ ਜਿਹੜੀ ਉਹ ਕਾਰਪੋਰੇਟ ਘਰਾਣਿਆਂ ਥਰੂ ਕਰਾਈ ਜਾ ਰਹੀ ਆ ਸਾਡੇ ਵਿਭਾਗਾਂ ਦੇ ਵਿੱਚ PTRC ਦਾ ਜਿਹੜਾ ਬੱਸ ਸਟੈਂਡ ਆ ਪਟਿਆਲੇ ਵਾਲਾ ਤੇ ਉਥੋਂ ਦੀ ਵਰਕਸ਼ਾਪ ਆ ਉਹਨੂੰ ਵੇਚਣ ਦੀ ਤਿਆਰੀ ਸਰਕਾਰ ਕਰ ਰਹੀ ਹੈ ਕਿ ਅਸੀਂ ਸਰਕਾਰੀ ਪ੍ਰਾਪਰਟੀਆਂ ਵੇਚ ਦਈਏ ਸੋ ਇਹੋ ਜਿਹੇ ਹਾਲਾਤ ਆਗੇ ਸਰਕਾਰ ਦੇ ਕਿ ਸਰਕਾਰ ਸਾਡੇ ਫਰੀ ਸਬਰ ਸਹੂਲਤਾਂ ਦਾ 1200 ਕਰੋੜ ਦੇਣ ਦੀ ਬਜਾਏ ਸਾਡੇ ਵਿਭਾਗਾਂ ਨੂੰ ਵੇਚ ਕੇ ਇਥੋਂ ਹੋਰ ਪੈਸੇ ਖਿੱਚਣ ਦੀ ਤਿਆਰੀ ਚਾ ਸੋ ਅਸੀਂ ਆਉਣ ਵਾਲੇ ਦਿਨਾਂ ਚੋ ਪੈਸਿਆਂ ਵਾਸਤੇ ਆਪਣੇ ਵਿਭਾਗ ਨੂੰ ਬਚਾਉਣ ਵਾਸਤੇ ਸਰਕਾਰੀ ਬੱਸਾਂ ਪਾਉਣ ਵਾਸਤੇ ਤੇ ਇਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਬੰਦ ਕਰਨ ਵਾਸਤੇ ਨਿਰੰਤਰ ਜਿਹੜਾ ਵਾ ਉਹ ਸੰਘਰਸ਼ ਜਾਰੀ ਰੱਖਾ ਹੈ ਲੋਕਾਂ ਨੂੰ ਸਟੂਡੈਂਟਸ